NOC ਮਿਲ ਜੂਗੀ?
ਬਈ ਊਂ ਮਿਲ ਤਾਂ ਸਕਦੀ ਹੈ, ਇਹਦੀ ਪਾਸਿੰਗ ਨੇੜੇ ਹੀ ਹੈ।
ਅੱਛਾ।
ਤੇ ਹੈ 9 ਮਾਡਲ।
ਅੱਛਾ।
ਭਾਈ ਇਹਦੀ ਪਾਸਿੰਗ ਮਿਲ ਜੂਗੀ।
ਅੱਛਾ, ਮਿਲ ਜੂਗੀ ਹੈ ਨਾ।
ਜੇ ਤਾਂ ਕਿਸੇ ਦਾ ਅੰਨ ਪਾਣੀ ਦਿਖਿਆ ਹੋਇਆ, ਕਿਸੇ ਦੇ ਘਰ ਦਾ ਦਾਣਾ ਪਾਣੀ ਹੈ ਨਾ, ਤੇ ਛੇਤੀ ਜਾ ਵੜਿਆ ਫਿਰ ਤਾਂ ਮਿਲ ਜੂਗੀ, ਜੇ ਟੱਪ ਗਈ ਫਿਰ ਭਾਈ ਕਹਿਣਾ ਸੀ।
ਮਿਲ ਜੂਗੀ। ਹਾਂ, ਤੇ 3,45,000 ਡਿਮਾਂਡ ਹੈ ਇਹਦੀ।
ਹਾਂ ਬਾਈ।
ਤੇ ਫਿਰ ਕੀ ਮਾਨਤਾਨ ਕਰੇਂਗੇ ਚੋ?
ਮਾਨ ਤਾਨ ਬਾਈ ਆਪਣਾ ਓਨਾ ਹੀ ਹੁੰਦਾ ਸਾਰਿਆਂ ਜਿੰਨੇ।
ਅੱਛਾ।
ਦੇ ਦਿਆਂਗੇ ਆਪਾਂ ਇਹਨੂੰ 3.25 ਲੱਖ ਰੁਪਏ ਦਾ।
20,000 ਰੁਪਏ ਘਟਾਤਾ, ਫਿਰ ਵੀ ਬਹੁਤ ਹੈ।
ਨਹੀਂ, 20,000 ਵੀ ਤੇਰੀ ਗੱਲ ਨਾਲ ਜਾਇਜ਼ ਹੈ।
ਹਾਂ।
ਪਰ ਐ ਨਾ ਮੂੰਹ ਮੰਗੇ ਨਹੀਂ ਕੋਈ ਦਿੰਦਾ। ਪਰ ਇੱਕ ਗੱਲ ਐ ਢਿੱਲੋਂ, 2009 ਮਾਡਲ ਤੇ ਸਾਰੀ ਮੰਡੀ 'ਚ ਗੇੜਾ ਦਿਆ, ਮੈਨੂੰ ਨਹੀਂ ਲੱਗਦਾ ਵੀ ਇਸ ਕੰਡੀਸ਼ਨ 'ਚ ਆਹ ਰੇਟ ਲਿਖੂਗਾ ਕੋਈ।
ਹਾਂ ਹਾਂ, ਹਾਂ, ਨਹੀਂ ਬਹੁਤ ਸਾਫ਼ ਆ ਯਾਰ, ਤੇ ਰੇਟ ਵੀ ਤੇਰੇ ਜਾਇਜ਼ ਹੁੰਦੇ ਆ ਹਨਾ, ਮੁੜ ਕੇ ਬਾਹਲਾ ਐਵੇਂ ਉਹ ਕਰਨ ਦਾ ਹਨਾ।
3,45,000 ਹੈ ਨਾ, ਤੇ 3.25 ਲੱਖ ਰੁਪਇਆ ਦਾ ਦੇਣਾ ਟਰੈਕਟਰ।
ਹਾਂ,
ਤੇ ਇੱਕ ਮਾਣ ਭਰਾਵਾ ਤੇਰਾ, ਤੂੰ ਮਾਣ ਕਰਕੇ ਆਉਣਾ ਹਨਾ। ਜੇ ਤੇਰੀ ਕੋਈ ਵੀਡੀਓ ਦੇਖ ਕੇ ਆਇਆ, ਅੱਜ ਵਾਲਿਆਂ ਨੂੰ ਕਹਿਤਾ ਕਿ ਵੀ ਢਿੱਲੋਂ ਦੀ ਵੀਡੀਓ ਦੇਖ ਕੇ ਆਇਆ ਯਾਰ, 5000 ਹੋਰ ਛੱਡਾਂਗੇ, 3 ਲੱਖ ਤੇ 20,000 ਦਾ ਰੇਟ ਦੇ।
ਅੱਛਾ, ਠੀਕ ਹੈ, ਬਹੁਤ ਬਹੁਤ। ਤੇ ਅੱਗੇ ਆਹ ਝੋਟਾ, ਇਹ 12 ਮਾਡਲ ਹੈ,
ਹਾਂ ਬਾਈ, ਇਹਦੇ ਚਾਰ ਚੁਫੇਰੇ ਗੇੜਾ ਦੇ ਪਹਿਲਾਂ।
ਜ਼ਰੂਰ ਦੇ ਦਿੰਦੇ ਆ ਬਾਈ। ਤੇ ਦੋਸਤੋ ਇਹ ਹੈਗਾ 12 ਮਾਡਲ 855, ਆਪਾਂ ਤੁਹਾਨੂੰ ਚਾਰੇ ਪਾਸੇ ਦਿਖਾ ਦਿੰਦੇ ਆ ਹਨਾ। ਤੇ ਬਾਕੀ ਜਿਹੜੀ ਡਿਟੇਲ ਆ ਉਹ ਆਪਾਂ ਲੈ ਦਿਆਂਗੇ ਹਨਾ ਬਾਈ ਕੁਲਵੀਰ ਤੋਂ। ਤੇ ਇੱਕ ਵਾਰੀ ਤੁਸੀਂ ਚਾਰੇ ਪਾਸੇ ਐ ਜਮਾਂ ਸ਼ੀਸ਼ਾ ਬਣਾ ਦਿੰਦੇ ਆਪਾਂ ਹਨਾ। ਤੇ ਇਹਦਾ ਦੱਸ ਦੇ ਬਾਈ ਹੁਣ।
ਇਹ 12 ਮਾਡਲ ਆ ਬਾਈ, ਫੁੱਲ ਟੌਪ ਵਾਲਾ, ਡਬਲ ਡਿਸਟ੍ਰੀਬਿਊਟਰ ਹੈਗਾ, ਡਬਲ ਆ।
ਅੱਛਾ ਅੱਛਾ, ਡਿਸਟ੍ਰੀਬਿਊਟਰ ਡਬਲ ਹੈ ਇਹਦਾ।
ਹਾਂ ਬਾਈ, ਤੇ 80 ਕੁ ਪੈਸੇ ਟਾਇਰ ਆ ਚਾਰੇ ਉਹਦੇ ਮਗਰ, ਨਿਗਾਹ ਮਰਵਾ ਲਾ।
ਅੱਛਾ, ਹਾਂ ਟਾਇਰ ਹੈਗੇ ਬਹੁਤ ਵਧੀਆ ਕੰਡੀਸ਼ਨ ਟਾਇਰ ਪਏ ਆ ਬਾਈ।
ਵਧੀਆ ਵਧੀਆ ਇਹਦਾ ਬਾਈ ਕੱਲਾ ਕਲੱਚ ਹੀ ਖੁੱਲਿਆ ਟਰੈਕਟਰ ਦਾ, ਤਕਰੀਬਨ ਤਕਰੀਬਨ ਸੀਲਡ ਹੀ ਆ ਸਾਰਾ ਟਰੈਕਟਰ ਤੇ ਤਕਰੀਬਨ ਤਕਰੀਬਨ ਨਹੀਂ ਉਹ ਨਟ ਦੇ ਇੱਥੋਂ ਕੋਈ ਪੈਪ ਪੂਪ ਪਾਈ ਹੁੰਦੀ, ਮੈਨੂੰ ਤਾਂ ਤਾਂ ਲੱਗਦਾ।
ਅੱਛਾ ਅੱਛਾ, ਕਲੱਚ ਖੁੱਲੇ। ਅੱਛਾ ਅੱਛਾ
ਤੇ ਤਕਰੀਬਨ ਤਕਰੀਬਨ ਸਾਰਾ ਆਲ ਓਰੀਜਨਲ ਹੀ ਆ ਟਰੈਕਟਰ, ਕਿਤੇ ਕਲਮ ਦਾ ਨਿਸ਼ਾਨ ਵੀ ਹੈ ਨਹੀਂ ਟਰੈਕਟਰ ਤੇ।
ਅੱਛਾ, ਠੀਕ ਹੈ।
ਠੀਕ ਹੈ, ਤੇ ਬਾਕੀ ਆ ਤੇਰੇ ਸਾਹਮਣੇ ਨਿਗਾਹ ਮਾਰ।
ਤੇ ਗੇਅਰ ਇੰਜਨ ਆਪਦੀ ਤਸੱਲੀ ਕਰ ਲੈ ਜਿਹੜਾ ਬੰਦਾ
ਗੇਅਰ ਇੰਜਣ ਦਾ ਬਾਈ ਇਹਨੂੰ ਯਾਰ ਸੌਦਾ ਕਰਕੇ ਬੰਦਾ 4 ਘੰਟੇ ਬਾਹ ਲੇ।
ਹੁੰਦਾ ਤਾਂ ਕੁਛ ਨਹੀਂ।
ਹਾਂ
4 ਘੰਟੇ ਤਾਂ ਬਹੁਤ ਵੱਡਾ ਆਫਰ ਹੈ।
ਨਹੀਂ ਭਾਈ, ਬਾਈ ਜਿਹੜੀ ਚੀਜ਼ ਦੀ ਮਾਣ ਹੁੰਦੀ, ਜਿਹੜੀ ਚੀਜ਼ 'ਚ ਦਮ ਨਹੀਂ ਹੈਗਾ ਨਾ, ਹੁਣ ਤੇ ਲੋ ਇਹਨੂੰ ਦਿਖਾ ਕੇ ਇੱਧਰ ਬਾਈ ਨੇ ਟਰਾਈ ਮਾਰੀ ਜਾਂਦੇ ਆ, ਉਧਰ ਲਾ ਲਾ।
ਹਾਂ, ਅੱਛਾ,
ਹੁਣ ਬ੍ਰੇਕ ਨੱਪਿਆ ਪੂਰੇ, ਜੇ ਇੰਜਨ 'ਚ ਜਾਨ ਨਾ ਹੋਵੇ ਤਾਂ ਧੂਆਂ ਮਾਰੂਗਾ ਟਰੈਕਟਰ।
ਹਾਂ ਹਾਂ, ਧੂਆਂ ਮਾਰੂ ਹਨਾ।
ਠੀਕ ਹੈ, ਉਹਨੇ ਹੁਣ ਨੱਪੇ ਸੀ ਬਾਈ ਨੇ ਬ੍ਰੇਕ।
ਹਾਂ, ਚਲੋ ਕੋਈ ਨੀ, ਆਪਾਂ ਥੋੜੇ ਲੇਟ ਹੋ ਗਏ ਹਨਾ।
ਹਾਂ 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 ਜਿਹਨੇ
ਤੇ ਬਈ ਇਹ ਕੀ ਰੇਟ ਦਾ ਫਿਰ ਆਪਣੇ ਹੋ ਜਾਊਗਾ ਹਿਸਾਬ ਕਿਤਾਬ ਇਹਦਾ?
ਇਹ ਬਾਈ ਡਿਮਾਂਡ ਦੀ 4.5 ਲੱਖ ਰੁਪਇਆ ਤੇ 4 ਲੱਖ ਤੇ 30,000 ਰੁਪਏ ਦਾ ਆਪਾਂ ਟਰੈਕਟਰ ਦੇ ਦਾਂਗੇ।
ਅੱਛਾ, 4,30,000 ਦਾ।
ਹਾਂ ਬਾਈ,
ਅੱਛਾ, ਤੇ ਬਾਈ ਲਾਸਟ ਤੇ ਆਪਦਾ ਨੰਬਰ ਬੋਲ ਦੇ ਕੁਲਵੀਰ।
ਨੰਬਰ ਬਾਈ ਆਪਣਾ 9417232636।
ਲਓ ਵੀ ਦੋਸਤੋ ਨੰਬਰ ਆ ਗਿਆ। ਬਾਹੋ ਜਾਤਰੀ ਪਿੰਡ ਆ ਭਰਾ ਦਾ, ਤੇ ਟਰੈਕਟਰ ਹੁੰਦੇ ਤਲਵੰਡੀ। ਤੇ ਇਧਰੋਂ ਜਦੋਂ ਆਪਾਂ ਜਾਂਦੇ ਆ ਤਲਵੰਡੀ ਤੋਂ ਸਰਦੂਲਗੜ੍ਹ, 2 ਨੰਬਰ ਮੰਡੀ ਆ, ਜਗਜੀਤ ਜਿਹੜੀ ਏਜੰਸੀ ਆ ਕੰਬਾਈਨਾਂ ਦੀ, ਉਹਦੇ ਨਾਲ 1 ਨੰਬਰ ਦੇ ਵਿਚਾਲੇ ਆ ਗਈ 2 ਨੰਬਰ ਹਨਾ।
ਆਪਾਂ ਨੂੰ ਸੁਣਨ ਵਾਲੇ ਸਰੋਤਿਆਂ ਨੂੰ ਇੱਕ ਬੇਨਤੀ ਹੈ ਵੀ ਭਾਈ ਵੀਡੀਓ ਸਾਰੀ ਦੇਖ ਕੇ ਤੇ ਸਾਨੂੰ ਜੇ ਕਈ ਵਾਰੀ ਕਾਲ ਨਹੀਂ ਚੱਕੀ ਦੀ ਨਾ, ਤਾਂ WhatsApp ਤੇ ਮੈਸੇਜ ਛੱਡ ਦਿਆ ਕਰੋ।
ਹਾਂਜੀ, ਹਾਂ ਬਿਲਕੁਲ ਬਾਈ, ਹਾਂ ਹਾਂ ਹਨਾ, ਨਹੀਂ ਚੱਕੀ ਜਾਂਦੀ ਕਈ ਵਾਰ।
ਕਈ ਵਾਰੀ ਕਾਲ ਨਹੀਂ ਚੱਕੀ ਜਾਂਦੀ, ਬਿਜ਼ੀ ਹੁੰਦੇ ਫੋਨ ਆਉਂਦੇ ਬਹੁਤ ਆ ਭਰਾਵਾ। ਯਾਰ ਆਪਾਂ ਵੀਡੀਓ ਪਾਉਣੇ ਆ, ਜਿਹਨੂੰ ਲੋੜ ਆ ਬਾਈ ਕਰਦਾ ਹੀ ਆ ਫੋਨ ਹਨਾ, ਜਿਹਨੇ ਚੀਜ਼ ਲੈਣੀ ਹੁੰਦੀ ਕਈ ਵਾਰੀ ਕੋਈ ਬੰਦਾ ਗੁੱਸਾ ਕਰਦਾ ਯਾਰ ਬਾਈ ਫੋਨ ਨਹੀਂ ਚੱਕਿਆ, ਕਈ ਵਾਰੀ ਭਰਾ ਮੇਰੋ ਨਹੀਂ ਵੀ ਚੱਕਿਆ ਜਾਂਦਾ, ਤਾਂ ਤੁਸੀਂ ਆਹੀ ਨੰਬਰ ਜਿਹੜਾ ਆਪਾਂ ਬੋਲਿਆ ਇਸੇ ਦੀ WhatsApp ਚੱਲਦਾ, ਤੇ ਤੁਸੀਂ WhatsApp ਤੇ ਵੀ ਮੈਸੇਜ ਕਰ ਸਕਦੇ ਹੋ।
ਕਾਲ ਤਾਂ ਕਰਨੀ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।